वाल्मीकि हर हर वाल्मीकि काल जी जो घटना ਦੇ ਕਾਰਨ ਅੱਜ ਜਿਹੜਾ ਭੰਡਾਰੀ ਪੁਲ ਜਿਹੜਾ ਉਹ ਬੰਦ ਹੋ ਚੁੱਕਾ ਵਾ ਔਰ ਸਾਧ ਸੰਗਤ ਨੂੰ ਔਰ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਬੇਨਤੀ ਕਰਦੇ ਆਂਗੇ ਪੂਰਾ ਜਿਹੜਾ ਉਹ ਸੰਯੋਗ ਦੋ जय वाल्मीकि हर हर वाल्मीकि ਮਾਰਾ ਦੀ ਮੰਗ ਕੀ ਹੈ ਕਿਉਂਕਿ ਦੋਸ਼ੀ ਤਾਂ ਫੜ ਲਿਆ ਗਿਆ ਉੱਤੇ ਮੰਗ ਕੀ ਹੈ ਮੰਗ ਹਲੇ ਹੁਣ ਵੇਖੋ ਗਮਸਾਰੀ ਇਕੱਠੀ ਹੋ ਰਹੀ ਆ ਜੋ ਸਮਾਜ ਦੀ ਮੰਗ ਹੋਏਗੀ ਉਹਦੇ ਤੇ ਜਿਹੜਾ ਸਾਰਾ ਪੂਰਾ ਉਤਰਿਆ ਜਾਊਗਾ ਖਾਸ ਸਿੰਘ ਨੂੰ ਅਪੀਲ ਕਰਦੇ ਗੋ ਉਹਨਾਂ ਤੇ ਬਹੁਤ ਜਿਹੜੀ ਕੜੀ ਤੋਂ ਕੜੀ ਜਿਹੜੀ ਸਜ਼ਾ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹੋ ਜਿਹੇ ਬੰਦੇ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਹਾਂਜੀ ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ ਹਰ ਵਾਲਮੀਕੀ ਮਹਾਰਕੇਸ਼ਨਾ ਜਨਰਲ ਸੈਕਟਰੀ ਸੰਤਮਾ ਸਭਾ ਭਾਰਤ ਤੁਣਾ ਸਾਹਿਬ ٹرسٹ ਜੋ ਬੀਤੇ ਦਿਨੀ ਕੱਲ ਜੋ ਦੁਖਦਾਈ ਘਟਨਾ ਕੀਤੀ ਗਈ ਹੈ ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸਰੂਪ ਨਾਲ ਜੋ ਤੋੜ-ਫੋੜ ਕੀਤੀ ਗਈ ਆ ਉਹਨਾਂ ਪਾਪੀਆਂ ਤੇ ਜੋ ਬੰਦੀ ਕਾਰਵਾਈ ਕੀਤੀ ਜਾਵੇ ਔਰ ਅੱਜ ਦੇ ਦਿਨ ਸਹਿਬ ਪਾਤਸ਼ਾਹ ਸਤਗੁਰ ਮਲਕੀਤ ਨਾਥ ਮਹਾਰਾਜ ਜੀ ਦੇ ਵੱਲੋਂ ਜੋ ਕਿ ਭੰਡਾਰੀ ਪੁੱਲ ਨੂੰ ਬੰਦ ਕੀਤਾ ਗਿਆ ਔਰ ਸੇਵਾਦਾਰਾਂ ਨੂੰ ਸ਼ਹਿਰ-ਸ਼ਹਿਰ ਸਾਰੇ ਸ਼ਹਿਰ ਦੇ ਵਿੱਚ ਪ੍ਰਕਰਮਾ ਕਰਾਈ ਗਈ ਹੈ ਔਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਸਹਿਬ ਪਾਤਸ਼ਾਹ ਜੀ ਵੱਲੋਂ ਉਹਨੂੰ ਸਪੂਰਨ ਰੰਗ ਦੇਣ ਵਾਸਤੇ ਅੱਜ ਸੇਵਾਦਾਰ ਖਲੇ ਨੇ ਤੇ ਅਸੀਂ ਦੇਸ਼ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਆਦੇਸ਼ ਕਰਦੇ ਹਾਂ ਕਿ ਅੱਜ ਦੇ ਦਿਨ ਜਿਹੜਾ ਕੀ ਇਹ ਮੁਕੰਮਲ ਬੰਦ ਦੀ ਜਿਹੜੀ ਕਾਲ ਸਾਬ ਪਾਚਾ ਜੀ ਵੱਲੋਂ ਦਿੱਤੀ ਗਈ ਹੈ ਨੂੰ ਬੰਦ ਕਰਨਾ ਚਾਹੀਦਾ ਔਰ ਸੰਤ ਸਮਾਜ ਦਾ ਸਾਥ ਦੇਣਾ ਚਾਹੀਦਾ ਮਹਾਰਾਜ ਮਹੋਰ ਮੰਗ ਕੀ ਕਿਉਂਕਿ ਦੋਸ਼ੀ ਦੇ ਕੱਲ ਦਾ ਫੜ ਚੁਕੇ ਗਏ ਤੇ ਪੁਲਿਸ ਨੇ ਕਿਹਾ ਵੀ ਉੱਤੇ ਕਾਰਵਾਈ ਵੀ ਕੀਤੀ ਗਈ ਹੋਰ ਕੀ ਮੰਗ ਹਾਂਜੀ ਹਾਂਜੀ ਸਾਡੀ ਮੰਗ ਇਹ ਹੈ ਕਿ ਦੇਖੋ ਇੱਡਾ ਵੱਡਾ ਕਾਂਡ ਜਿਹੜਾ ਕੀਤਾ ਜਿਹੜਾ ਕਿ ਜਿਸ ਪਾਪੀ ਨੇ ਪਾਪ ਕੀਤਾ ਉਹ ਕੱਲੇ ਪਾਪੀ ਨੇ ਪਾਪ ਨਹੀਂ ਕੀਤਾ ਉਹਦੇ ਨਾਲ ਜਿਹੜੇ ਵੀ ਜਿੰਨੇ ਵੀ ਲੋਕ ਇਨਵੋਲਵ ਨੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਦੇਖੋ ਉਹਨੂੰ ਥੋੜਾ ਕਿਨੇ ਪ੍ਰੋਵਾਈਡ ਕਰਾਇਆ ਉਹਨੂੰ ਮਸ਼ੀਨ ਜਿਹੜੀ ਪ੍ਰੋਵਾਈਡ ਕਿਨੇ ਕਰਾਈ ਹੈ ਇਹਨਾਂ ਸਾਰਿਆਂ ਦੀ ਸਾਰਿਆਂ ਨੂੰ ਜਿਹੜੀ ਕਿ ਬੰਦੀ ਕਾਰਵਾਈ ਔਰ ਸੰਸਮਾਈ ਵੱਲੋਂ ਜਿਹੜੀ ਕਿ ਇਸ ਬੰਦੇ ਨੇ ਜਿਹੜੀ ਦੁਖਧਾਈ ਘਟਨਾ ਜਿਹੜੀ ਕੀਤੀ ਹੈ ਇਹਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਮੰਗਦੇ ਆ ਐਨਾਂ ਕਹਿੰਦੇ ਹੋ ਜੈ ਵਾਲਮੀਕੀ ਹਾਰ ਹਾਰ ਵਾਲਮੀਕੀ ਕੀ ਗਿਆ ਜਾਂ ਫਿਰ ਇੱਕ ਕੱਲ ਜਿਹੜੀ ਘਟਨਾ ਵਾਪਰੀ ਸੀਗੀ ਤੇ ਟਾਉਂਡ ਹਾਲ ਬਾਬਾ ਸਾਹਿਬ ਦੇ ਪੁੱਤਰ ਦੇ ਨਾਲ ਸ਼ਰਾਰਤ ਹੋਈ ਹੈ ਭਾਰਤੀ ਸੁਧਾਨ ਦੇ ਵੀ ਪ੍ਰਤੀਰੂਪ ਸੀ ਉਹਦੇ ਨਾਲ ਪਲ ਕਰਕੇ ਉਹਦੀ ਨੁਕਸਾਨ ਪਹੁੰਚਾਇਆ ਗਿਆ ਉਹਦੇ ਸਬੰਧ ਵਿੱਚ ਅੱਜ ਜੱਜਬੰਦੀਆਂ ਨੂੰ ਬੰਦੀ ਕਾਲ ਦਿੱਤੀ ਗਈ ਸੀ ਉਹਦੇ ਸਬੰਧ ਵਿੱਚ ਅਸੀਂ ਦੱਸਣਾ ਚਾਹੁੰਦੇ ਵੀ ਅਸੀਂ ਪਹਿਲਾਂ ਹੀ ਇਸ ਸਬੰਧ ਵਿੱਚ ਪਰਚਾ ਦਰਜ ਕਰਕੇ ਬਹੁਤ ਹੀ ਸਖਤ ਤਰਾਹਾਂ ਦੇ ਵਿੱਚ ਪਰਚਾ ਦਰਜ ਕੀਤਾ ਹੈ ਤੇ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਆ ਉਹਦੀ ਪਛਾਣ ਅਕਾਸ਼ ਸਿੰਘ ਸਾਨੂੰ ਭੁਪਿੰਦਰ ਸਿੰਘ ਵਾਸੀ ਧਰਮਕੋਟ ਹੋਈ ਹੈ ਉਹਨੂੰ ਪ੍ਰੋਪਰ ਪੁੱਛ ਕੇ ਚੱਲ ਰਹੀ ਹੈ ਇੰਟਰੋਗੇਸ਼ਨ ਉਹਦੀ ਤੇ ਅਸੀਂ ਡਿਊਰਿੰਗ ਅ ਇੰਟਰੋਗੇਸ਼ਨ ਜੋ ਵੀ ਫੈਕਟ ਸੌਣਗੇ ਵੀ ਉਹਦੇ ਨਾਲ ਕੋਈ ਹੋਰ ਸੀਗਾ ਜਾਂ ਨਹੀਂ ਸੀ ਕਿੱਦਾਂ ਆਇਆ ਸੀ ਉਹ ਉਹ ਸਾਰੀ ਵਸ਼ੇਸ਼ਕ ਸੁਬਾਤਾਂ ਕਿੰਨੇ ਧੜਿਆਂ ਦੇ ਵੱਲੋਂ ਅੱਜ ਬੰਦ ਕਰਵਾਇਆ ਗਿਆ ਕਿ ਮੌਲੂ ਸ਼ਾਹ ਦੇ ਨਾਲ ਕੀ ਪੁੱਛਿਆ ਗਿਆ ਇਹ ਦੇਖੋ ਜੀ ਸਮੂਹ ਸਮਾਜ ਜਿਹੜਾ ਅਨਸੂਰਜਾਤੀਆਂ ਜਾਂ ਸੁਲਤਾਨ ਵੀ ਨੇ ਆ ਪੀਸੀਬੀ ਕੁਝ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਸਾਰਿਆਂ ਨੂੰ ਅੱਜ ਬੰਦੀ ਕਾਰ ਦਿੱਤੀ ਗਈ ਸੀ ਉਹ ਇਸ ਬੰਦੀ ਵਿੱਚ ਸਾਰੇ ਸ਼ਹਿਰ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਗਏ ਆ ਅਲੱਗ-ਅਲੱਗ ਸਿਥਿਓਂ ਅਲੱਗ-ਅਲੱਗ ਅਫਸੂਲ ਆਏ ਗਏ ਨੇ ਤੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਆਂ ਕਿ ਤੁਸੀਂ ਜਿਹੜਾ ਆਪਣੀ ਖਾਲ ਦਿੱਤੀ ਆ ਉਹ ਸ਼ਾਂਤੀ ਦੇ ਨਾਲ ਇਹਨੂੰ ਪੂਰੀ ਕਰੋ ਕਿਸੇ ਦੇ ਨਾਲ ਆਪਾਂ ਧੱਕਾ ਨਹੀਂ ਕਰਨਾ ਇਸ ਤੋਂ ਅਜੇ ਕੋਈ ਸ਼ਰਾਰਤੀ ਅਸਰ ਜਿਹੜਾ ਉਹ ਗੈਰਕਾਨੂੰਨੀ ਕੋਈ ਗਤੀਵਿਧੀ ਕਰੂ ਤੋਂ ਖਿਲਾਫ ਕਰੀਏ ਸੰਗਤ ਨੂੰ ਵੀ ਅਪੀਲ ਕਰਨਾ ਚਾਹੁੰਦੇ ਆਂ ਕਿ ਹਰਮੰਦਰ ਸਾਹਿਬ ਜਾ ਰਹੇ ਆ ਰਸਤਾ ਤੁਸੀ ਸਭ ਤੋਂ ਜਿਆਦਾ ਦੇ ਕੋਈ ਰਸਤਾ ਹੈ ਰਿਟੇਸਟਰੀ ਜਿਹੜਾ ਤੇ ਆਪਣਾ ਦਰਵਾਜ਼ਾ ਨੂੰ ਜਾਂਦਾ ਹੈ ਸੰਗਤ ਨੂੰ ਇਹ ਹੀ ਅਪੀਲ ਆ ਵੀ ਤੁਸੀਂ ਆਰਾਮ ਦੇ ਨਾਲ ਸ਼ਾਂਤੀ ਦੇ ਨਾਲ ਸ਼ਰਧਾ ਦੇ ਨਾਲ ਹਰਮੰਦਰ ਸਾਹਿਬ ਆ ਉਹ ਆਪਣੇ ਦਰਸ਼ਨ ਕਰੋ ਆਪਣਾ ਵਾਪਸ ਜਾਓ